भारतीय जनता पार्टी जिंदाबाद। भारतीय जनता पार्टी जिंदाबाद। श्री नरेंद्र भाई मोदी जिंदाबाद। श्री नरेंद्र भाई मोदी जिंदाबाद। जयकारा वीर बजरंगी। हर हर महादेव। बोले सो निहाल।
सत श्री अकाल।
भारत माता की जय। भारत माता की जय।
ਆਹੋ ਲੈ।
ਲੈ ਯਾਰ, ਫੋਟੋ ਵੀ ਕਰ।
ਜ਼ਿਆਦਾ ਨਾ ਕਰਾ ਦੇਣਾ, ਬਾਅਦ 'ਚ ਕਰਾ ਦੇਣਾ, ਮਾੜੀ ਜਿਹੀ ਗੱਲ ਕਰਾ ਦੇਣਾ।
ਸੈਂਟਰ ਦੀ ਗਵਰਨਮੈਂਟ ਵੀ ਖੜੀ ਹੈ ਮਹਾਰਾਜ।
ਸੈਂਟਰ ਗਵਰਨਮੈਂਟ ਵੀ ਹੈ ਨਾ ਨਾਲ।
ਮੈਂ ਤਾਂ ਉਹੀ ਕਿਹਾ, ਸੈਂਟਰ ਗਵਰਨਮੈਂਟ ਵੀ ਸਾਡੇ ਕੋਲ ਪਿੱਛੇ ਹੀ ਖੜੀ ਹੈ।
ਬਹੁਤ ਬਹੁਤ ਵਧਾਈਆਂ।
ਦੇਸ਼ ਭਾਰਤ ਦਾ ਨਾਂ ਉਹਨਾਂ ਦੇ ਹੱਥ ਮਜ਼ਬੂਤ ਕਰੇ।
ਮੇਰੇ ਨਹਿਰੂ
ਭਾਜੀ।
ਧੰਨਵਾਦ।
ਸ਼੍ਰੀ ਨਰਿੰਦਰ ਮੋਦੀ ਜੀ ਦਾ, ਜੇਪੀ ਨੱਡਾ ਜੀ ਦਾ, ਤਰੁਣ ਚੁੱਘ ਜੀ ਦਾ, ਸੁਨੀਲ ਜਾਖੜ ਜੀ ਦਾ, ਤੇ ਸਾਡੇ ਜ਼ਿਲ੍ਹਾ ਅਧਿਅਕਸ਼।
ਮੋਦੀ ਸਰਕਾਰ!
ਫਿਰ ਇੱਕ ਬਾਰ।
ਮੋਦੀ ਸਰਕਾਰ! अब की बार 400 पार! अब की बार 400 पार! भारतीय जनता पार्टी जिंदाबाद! भारतीय जनता पार्टी जिंदाबाद! श्री नरेंद्र मोदी जिंदाबाद! नरेंद्र मोदी जिंदाबाद! भारतीय जनता पार्टी जिंदाबाद!
भारतीय जनता पार्टी
जिंदाबाद!
ਪੰਕਜ ਢੀਂਗਰਾ ਪੰਕਜ ਢੀਂਗਰਾ
ਜਿੰਦਾਬਾਦ! ਜਿੰਦਾਬਾਦ! ਦੀਪਕ ਸ਼ਰਮਾ ਜਿੰਦਾਬਾਦ! ਦੀਪਕ ਸ਼ਰਮਾ ਜਿੰਦਾਬਾਦ!
ਵੋਟਾਂ ਦੀ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚੀ ਹੋਈ, ਕੋਈ ਕੋਈ ਭੇਦਭਾਵ ਨਹੀਂ, ਜਿਸ ਬੰਦੇ ਨੂੰ ਜ਼ਰੂਰਤ ਉਹਦੇ ਤੱਕ ਪਹੁੰਚ ਰਹੀ ਹੈ।
ਇੱਧਰਲੇ ਹਿੱਸੇ ਦਾ ਇੱਧਰ ਲਾ ਦੇਣਾ।
ਉਹਦੇ ਤਾਂ ਫੁੱਲ ਇੱਕ ਪਹਿਲਾਂ ਇੱਕ ਬੜਾ ਫੁੱਲ ਲਾ ਲੈਂਦੇ ਹੋ।
ਆਹੋ, ਫੁੱਲ ਦਿਓ, ਫੁੱਲ।
ਮਨੀਸ਼ ਜੀ, ਅੱਜ ਨਕੋਦਰ ਨੂੰ ਜੇਕਰ ਗੱਲ ਕਰੀਏ, ਬੀਜੇਪੀ ਵੱਲੋਂ ਦੋ ਜ਼ਿੰਮੇਵਾਰੀਆਂ ਵੱਡੀਆਂ ਦਿੱਤੀਆਂ ਗਈਆਂ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਜੀ ਇਹ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ, ਉਹ ਉਸ ਬੰਦੇ ਨੂੰ ਹੀ ਦਿੱਤੀ ਜਾਂਦੀ ਜਿਹੜਾ ਬੰਦਾ ਡਿਜ਼ਰਵ ਕਰਦਾ ਹੋਵੇ ਔਰ ਜਿਹੜਾ ਬੰਦਾ ਮੋਢਿਆਂ ਤੇ ਭਾਰ ਚੱਕ ਕੇ ਉਹਨੂੰ ਨਿਭਾ ਸਕੇ। ਔਰ ਮੇਰੇ ਦੋਨੋਂ ਹੀ ਜਿਹੜੇ ਸੱਜੇ ਖੱਬੇ ਜਿਹੜੇ ਸਾਡੇ ਸੀਨੀਅਰ ਔਰ ਐਕਸਪੀਰੀਅੰਸ ਬੰਦੇ ਜਿਹੜੇ ਖੜੇ ਆ, ਪੰਕਜ ਢੀਂਗਰਾ ਜੀ ਔਰ ਅਦਿੱਤਿਆ ਭਟਾਰਾ ਮਨੂ ਜੀ, ਇਹਨਾਂ ਨੂੰ ਪਾਰਟੀ ਹਾਈ ਕਮਾਂਡ ਨੇ, ਸੁਨੀਲ ਜਾਖੜ ਜੀ ਨੇ, ਮੰਤਰੀ ਸ਼੍ਰੀ ਨਿਵਾਸਲੂ ਜੀ ਨੇ ਕੁਝ ਸੋਚ ਸਮਝ ਕੇ ਹੀ ਇਹਨਾਂ ਦੇ ਮੋਢਿਆਂ ਦੇ ਉੱਤੇ ਇਹ ਜ਼ਿੰਮੇਵਾਰੀ ਪਾਈ ਹੈ ਔਰ ਬੜੀ ਹੀ ਇਹ ਅਹਿਮ ਜ਼ਿੰਮੇਵਾਰੀ ਹੈ ਜਿਹੜੀ ਆਉਣ ਵਾਲੀ ਲੋਕ ਸਭਾ ਦੇ ਚੋਣਾਂ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰੇਗੀ। ਇਹਨਾਂ ਦੋਨਾਂ ਦੇ ਜਿਹੜੇ ਤਜਰਬੇ ਆ, ਉਹ ਇਹ ਤਜਰਬੇ ਤੁਸੀਂ ਦੇਖਿਓ, ਤੁਹਾਨੂੰ ਇਹਨਾਂ ਦੇ ਕਿੱਦਾਂ ਰੰਗ ਲਾਣਗੇ, ਤੁਹਾਡੇ ਸਾਰੇ ਪਬਲਿਕ ਦੇ ਮੂਹਰੇ ਆਣਗੇ। ਔਰ ਉਹਦੇ ਵਿੱਚ ਸਾਡਾ ਜਿਹੜਾ ਪੰਜਾਬ ਦੇ ਵਿੱਚ ਐਤਕੀ ਜਿੱਤਣ ਦਾ ਜਿਹੜਾ ਟੀਚਾ ਹੈ, ਜਿਹੜੀ ਆਪੋਜੀਸ਼ਨਾਂ ਬੋਲਦੀਆਂ 13-0, 13-0, ਉਹ ਅਸੀਂ ਉਹਨੂੰ ਦਿਖਾਵਾਂਗੇ, ਪਬਲਿਕ ਦਿਖਾਲੇਗੀ, ਪਬਲਿਕ ਕਿੱਦਾਂ ਫਤਵਾ ਦਿੰਦੀ ਹੈ। ਔਰ ਇਹ ਦੋ ਸਾਡੇ ਭਰਾਵਾਂ ਦੀਆਂ ਜਿਹੜੀਆਂ ਮਿਹਨਤਾਂ, ਇਹਨਾਂ ਦੇ ਨਾਲ ਲੱਗੀ ਸਾਡੀ ਮੰਡਲ ਪ੍ਰਧਾਨ ਦੀ, ਅਜੇ ਬਜਾਜ ਦੀ, ਉਹਨਾਂ ਦੇ ਨਾਲ ਜਿਹੜੇ ਸਾਡੇ ਹੋਰ 6 ਮੰਡਲਾਂ ਦੇ ਪ੍ਰਧਾਨ, ਉਹਨਾਂ ਦੀ ਸਾਰੀਆਂ ਟੀਮਾਂ, ਜਨਰਲ ਸੈਕਟਰੀ, ਇਹ ਸਾਰੀਆਂ ਟੀਮਾਂ ਜਿਹੜੀਆਂ ਜੀ ਤੋੜ ਜਿਹੜੀਆਂ ਮਿਹਨਤ ਕਰ ਰਹੀਆਂ, ਇਹਨਾਂ ਦਾ ਤੁਹਾਨੂੰ ਰਿਜ਼ਲਟ 2024 ਦੇ ਜਿਹੜੇ 4 ਜੂਨ ਨੂੰ ਤੁਹਾਨੂੰ ਬੜੇ ਖੁਸ਼ੀ ਨਾਲ ਪੋਜ਼ਿਟਿਵ ਰਿਜ਼ਲਟ ਆਣਗੇ। ਔਰ ਜਿਹੜਾ ਸਾਡੀ ਪਬਲਿਕ ਨੇ ਜਿਹੜਾ ਟੀਚਾ ਐਤਕੀਂ ਮਨ ਬਣਾ ਲਿਆ ਕਿ ਮੋਦੀ ਜੀ ਨੂੰ 400 ਪਾਰ ਕਰਾਣਾ ਹੀ ਕਰਾਣਾ, ਉਹ ਮੋਦੀ ਜੀ ਦੇ ਜਿਹੜੇ ਸਿੰਸੀਅਰਲੀ ਜਿਹੜੇ ਐਫਰਟਸ ਕੀਤੇ ਹੋਏ ਆ, ਜਿਹੜੇ ਪਬਲਿਕ ਨੂੰ ਜਿਹੜੀਆਂ ਸੇਵਾਵਾਂ ਦਿੱਤੀਆਂ ਹੋਈਆਂ, ਵੋਟਾਂ ਤੋਂ ਪਹਿਲਾਂ ਜਿਹੜੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ, ਉਹ ਨਿਰਸਵਾਰਥ ਦਿੱਤੀਆਂ ਜਾਂਦੀਆਂ। ਵੋਟਾਂ ਤੋਂ ਬਾਅਦ, ਜਿੱਤਣ ਤੋਂ ਬਾਅਦ ਤਾਂ ਸਾਰੇ ਵਾਅਦੇ ਕਰਦੇ ਆ, ਜੇ ਅਸੀਂ ਸਰਕਾਰ 'ਚ ਆਏ ਤਾਂ ਅਸੀਂ ਆਹ ਕਰਾਂਗੇ, ਜੇ ਅਸੀਂ ਸਰਕਾਰ 'ਚ ਆਏ ਤਾਂ ਅਸੀਂ ਉਹ ਕਰ ਦਿਆਂਗੇ। ਮੋਦੀ ਜੀ ਨੇ ਉਹ ਸਾਬਤ ਕਰ ਦਿੱਤਾ ਕਿ ਸਰਕਾਰ 'ਚ ਜੇ ਅਸੀਂ ਅੱਜ ਰਹਿੰਦੇ ਆ। ਮੈਨੂੰ ਪਹਿਲਾਂ ਵੀ ਕਿਸੇ ਤੁਹਾਡੇ ਪੱਤਰਕਾਰ ਭਾਈਚਾਰੇ ਨੇ ਇੱਕ ਸਵਾਲ ਕੀਤਾ ਸੀਗਾ ਕਿ ਇਹ ਇਲੈਕਸ਼ਨ ਦੇ ਦਿਨਾਂ 'ਚ ਇਹ ਸਕੀਮਾਂ ਕਿਉਂ ਤੁਸੀਂ ਦਿੱਤੀਆਂ ਜਾਂਦੀਆਂ? ਇਹ ਇਲੈਕਸ਼ਨ ਦੇ ਦਿਨਾਂ ਦੀਆਂ ਸਕੀਮਾਂ ਨਹੀਂ ਆ। ਜਿਹੜੀ ਆਵਾਸ ਯੋਜਨਾ, ਆਯੁਸ਼ਮਾਨ ਯੋਜਨਾ, ਘਰ ਘਰ ਜਿਹੜੀ ਉਜਵਲਾ ਯੋਜਨਾ, ਇਹ ਇਲੈਕਸ਼ਨ ਦੇ ਸਟੰਟ ਨਹੀਂ ਗੇ। ਇਹ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਸਕੀਮਾਂ, ਜਿਹੜੀਆਂ ਹੁਣ ਘਰ ਘਰ ਲੋਕ ਜਾਗ ਗਏ। ਲੋਕਾਂ ਨੇ ਖੁਦ ਸਾਨੂੰ ਦੱਸਿਆ ਕਿ ਅਸੀਂ ਵੀ ਇਸ ਲਾਭਾਰਥੀ ਦਾ, ਇਹਦਾ ਲਾਭਾਰਥੀ ਅਸੀਂ ਬਣੇ ਆ, ਅਸੀਂ ਇਹਦਾ ਲਾਭ ਲਿਆ ਹੋਇਆ। ਸੋ ਇਹ ਜਿਹੜੀਆਂ ਸਕੀਮਾਂ ਮੋਦੀ ਜੀ ਨੇ ਕੋਈ ਪੋਲੀਟੀਕਲ ਸਟੰਟ ਤਾਂ ਬਣਾਇਆ ਨਹੀਂ ਕਿ ਵੋਟ ਲੈਣ ਲਈ। ਉਹਨਾਂ ਨੇ ਕਿਹਾ ਜੀ ਮੇਰਾ ਫਰਜ਼ ਹੈ ਕਿ ਮੈਂ ਪਬਲਿਕ ਨੂੰ ਇਹ ਸਕੀਮਾਂ, ਇਸ ਲਾਭ ਦੇਣਾ ਆ। ਹਰ ਇੱਕ ਨਾਗਰਿਕ ਮੇਰਾ ਪਰਿਵਾਰ ਹੈ ਔਰ ਮੋਦੀ ਜੀ ਦਾ ਪਰਿਵਾਰ ਸਿਰ ਚੜ੍ਹ ਕੇ ਬੋਲ ਰਿਹਾ ਇਸ ਵੇਲੇ ਕਿ ਉਹ ਹੋਊਗਾ, 400 ਪਾਰ ਹੋਊਗਾ, 100% 400 ਪਾਰ ਹੋਊਗਾ।
ਮਨੀਸ਼ ਜੀ, ਜੇਕਰ ਗੱਲ ਕਰੀਏ, ਵਿਰੋਧੀ ਪਾਰਟੀਆਂ ਵੱਲੋਂ ਲਗਾਤਾਰ ਤੁਹਾਡੀ ਪਾਰਟੀ ਤੇ ਜਿਹੜੇ ਹੈਗੇ ਆਰੋਪ ਲਗਾਏ ਜਾ ਰਹੇ ਨੇ ਕਿ ਇਹਨਾਂ ਵੱਲੋਂ ਜਿਹੜਾ ਸਾਨੂੰ ਜਿਹੜਾ ਹੈਗਾ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਖਾਸ ਕਰਕੇ ਆਮ ਆਦਮੀ ਪਾਰਟੀ ਦੇ ਗੱਲ ਕਰੀਏ ਤਾਂ ਵਿਧਾਇਕਾਂ ਵੱਲੋਂ ਜਿਹੜੀਆਂ ਹੈਗੀਆਂ ਕਈ FIR ਵੀ ਦਰਜ ਕਰਾਈਆਂ ਗਈਆਂ, ਕਿਸ ਤਰ੍ਹਾਂ ਦੇਖਦੇ ਆ?
ਖਰੀਦੋ ਫਰੋਖਤ ਤਾਂ ਉਹਦੀ ਹੁੰਦੀ ਜਿਹਦਾ ਕੋਈ ਮੁੱਲ ਹੋਵੇ। ਆਮ ਆਦਮੀ ਪਾਰਟੀ ਵਾਲਿਆਂ ਨੂੰ ਤਾਂ ਪਬਲਿਕ ਨੇ ਨਕਾਰ ਦਿੱਤਾ। ਸੋ ਜੇ ਅਸੀਂ ਕਹੀਏ ਵੀ ਉਹਨਾਂ ਦਾ ਮੁੱਲ ਪਾ ਦਈਏ, ਕੋਈ ਮੁੱਲ ਹੈ ਹੀ ਨਹੀਂ ਉਹਨਾਂ ਦਾ, ਕੋਈ ਮੁੱਲ ਦੇ ਕਾਬਲ ਹੀ ਨਹੀਂ ਉਹ ਲੋਕ ਕਿ ਜਿਹਦਾ ਕੋਈ ਮੁੱਲ ਵੀ ਆਂਕਿਆ ਜਾ ਸਕੇ। ਸੋ ਇਹ ਸਭ ਫਰਾਡਬਾਜ਼ੀ ਹੈ। ਉਹ ਆਪਣੇ ਆਪ ਨੂੰ, ਉਹਨਾਂ ਨੂੰ ਪਤਾ ਹੈ ਕਿ ਪਬਲਿਕ ਨਕਾਰ ਚੁੱਕੀ ਆ, ਹੁਣ ਉਹ ਕੋਈ ਨਾ ਕੋਈ ਬਹਾਨੇ ਲੱਭਦੇ ਆ ਸਾਡੀ ਬੀਜੇਪੀ ਸਰਕਾਰ ਨੂੰ, ਸੈਂਟਰ ਗਵਰਨਮੈਂਟ ਨੂੰ ਬਦਨਾਮ ਕਰਨ ਦੇ, ਜਿਹੜਾ ਕਿ ਬਿਲਕੁਲ ਪਬਲਿਕ ਨਕਾਰ ਦੇਗੀ। ਔਰ ਪਬਲਿਕ ਇਸ ਵਾਰ ਇਹਨਾਂ ਨੂੰ ਦੱਸ ਦੇਗੀ, ਜੇ ਉਹਨਾਂ ਨੂੰ ਇੰਨਾ ਹੀ ਲੱਗਦਾ ਤੇ ਜਿਹੜਾ ਪਿੱਛੇ ਜਿਹੇ ਇੱਕ ਬਾਈ ਇਲੈਕਸ਼ਨ ਹੋਇਆ ਸੀਗਾ, ਉਹਦੇ 'ਚ ਕਿਸ ਤਰ੍ਹਾਂ ਇਹਨਾਂ ਦਾ ਬੰਦਾ ਹਾਰ ਗਿਆ ਸੀਗਾ, ਉਹਦੇ ਵਿੱਚ ਵੀ ਇਹ ਇੱਕ ਸੀਟ ਵੀ ਨਹੀਂ ਜਿੱਤ ਸਕੇ, ਇਹ ਇੱਕ ਬਾਈ ਇਲੈਕਸ਼ਨ ਨਹੀਂ ਜਿੱਤ ਸਕੀ ਮੌਜੂਦਾ ਸਰਕਾਰ, ਤੇ ਵਿਕਾਨ ਵਿਕਾਨ ਦੀਆਂ ਗੱਲਾਂ ਕਿਹੜੀਆਂ ਕਰਦੇ? ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈ ਇਸ ਵੇਲੇ ਸਿਵਾਏ ਆਪੋਜੀਸ਼ਨ ਕਰਨ ਦੇ, ਅਪੋਜ਼ ਕਰਨ ਦੇ, ਭੰਡਣ ਦੇ। ਆ ਹੁਣ ਉਦਣ ਕਹਿੰਦੇ ਜੀ ਮੋਦੀ ਦਾ ਅਸੀਂ ਉੱਥੇ ਅੰਦੋਲਨ ਕਰਨਾ। ਇੱਕ ਐਜੂਕੇਸ਼ਨ ਮਿਨਿਸਟਰ ਅੰਦੋਲਨ ਕਰਨ ਬੈਠੇ, ਉਹਦੇ ਨਾਲ ਤਿੰਨ ਬੰਦੇ ਬੈਠੇ ਹੋਣ ਸੜਕ ਦੇ ਉੱਤੇ, ਪੰਜਾਬ ਦਾ education minister. So it means public ਨਾਲ ਨਹੀਂ ਹੈਗੀ, ਉਹਨੂੰ ਸਿਰਫ ਇੱਕ ਗ੍ਰਾਫਿਕਲੀ ਪੇਸ਼ ਕੀਤਾ ਜਾਂਦਾ ਮੀਡੀਆ ਦੇ ਰਾਹੀਂ। ਆਪਣੇ ਹੀ ਬੰਦੇ, ਤੁਸੀਂ ਦੇਖੋ, ਪ੍ਰੈਸ ਅੱਜ ਤੱਕ ਕਦੀ ਮੋਦੀ, ਆਪਣੇ ਭਗਵੰਤ ਮਾਨ ਜੀ ਦੇ ਆਹਮਣੇ ਸਾਹਮਣੇ ਰੂਬਰੂ ਹੋਈ? ਕਦੀ ਵੀ ਨਹੀਂ। ਲੁਧਿਆਣੇ ਦੇ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਏਡੀ ਵੱਡੀ ਰੱਖੀ, ਉਹਦੇ ਵਿੱਚ ਕਿਤੇ ਉਹਨਾਂ ਨੇ ਪ੍ਰੈਸ ਨੂੰ ਇਨਵਾਈਟ ਕੀਤਾ? ਇਸੇ ਕਰਕੇ ਨਹੀਂ ਕੀਤਾ ਕਿ ਪ੍ਰੈਸ ਸਿੱਧੇ ਸਵਾਲ ਕਰ ਸਕੇ।
ਤਾਂ ਕਿ ਪ੍ਰੈਸ ਉਸ ਜਿਹੜੇ ਸਵਾਲ ਜਿਹੜੇ ਭਗਵੰਤ ਮਾਨ ਜੀ ਨੂੰ ਕੀਤੇ ਜਾਣ, ਪਬਲਿਕਲੀ ਉਜਾਗਰ ਕੀਤੇ ਜਾਣ। ਕੋਈ ਉਹਨਾਂ ਦਾ ਏਜੰਡਾ ਇਦਾਂ ਦਾ ਨਹੀਂ ਹੈ। ਉਹਨਾਂ ਦੇ ਕੋਲ ਸਿਵਾਏ ਪੋਸਟਰਬਾਜ਼ੀ ਤੋਂ, ਫਲੈਕਸਬਾਜ਼ੀ ਤੋਂ, ਐਡਵਰਟਾਈਜ਼ਮੈਂਟ ਤੋਂ ਇਲਾਵਾ ਕੋਈ ਕੰਮ ਨਹੀਂ ਹੈਗਾ। 25 ਲੱਖ ਦੇ ਖਰਚ ਦੇ ਉੱਤੋਂ ਲੈ ਕੇ 2500 ਕਰੋੜ ਤੱਕ ਚਲੇ ਗਿਆ ਇਹ ਕੰਮ। ਕਾਹਦਾ ਹੈ? ਸਿਰਫ ਐਡਵਰਟਾਈਜ਼ਮੈਂਟ। ਕਿੱਥੇ ਖੜਾ ਸਾਡਾ ਪਬਲਿਕ ਦਾ ਪੈਸਾ? ਕਿੱਥੋਂ ਤੁਸੀਂ ਸਕੀਮਾਂ ਦੇਣੀਆਂ? ਜਿਹੜੀ ਤੁਸੀਂ ਇਸ ਵੇਲੇ ਬਿਜਲੀ ਦੇ ਬਜਟ ਹੈ, ਬਿਜਲੀ ਫ੍ਰੀ ਕੀਤੀ ਹੋਈ ਹੈ, ਉਦੋਂ ਬਾਅਦ ਦੂਸਰੇ ਦਿਨ ਡੇਟਾ ਆਂਦਾ ਜੀ ਬਿਜਲੀ ਮਹਿਕਮਾ ਘਾਟੇ 'ਚ ਜਾ ਰਿਹਾ। ਸੋ ਘਾਟੇ 'ਚ ਕਿੱਦਾਂ ਹੋ ਗਿਆ? ਹੁਣ ਤਾਂ ਤੁਹਾਡੇ ਅੰਡਰ ਹੈ ਮਹਿਕਮਾ ਇਹ। ਹੁਣ ਤਾਂ 2 ਸਾਲ ਤੋਂ ਤੁਸੀਂ ਸਰਕਾਰ ਚਲਾ ਰਹੇ ਹੋ, 2.5 ਸਾਲ ਹੋਣ ਲੱਗੇ ਤੁਹਾਡੀ ਸਰਕਾਰ ਨੂੰ। ਹੁਣ ਤਾਂ ਤੁਸੀਂ ਘਾਟੇ 'ਚ ਵਾਧੇ, ਇਹਦਾ ਮਤਲਬ ਵਾਧੇ ਸਾਰੇ ਤੁਹਾਡੇ ਫਲੈਕਸਾਂ ਤੇ ਆ, ਅਸਲ ਡੇਟੇ ਦੇ ਵਿੱਚ ਕੋਈ ਵਾਧਾ ਨਹੀਂ ਹੈਗਾ।
ਮਨੀਸ਼ ਜੀ, ਇੱਕ ਲੋਕ ਸਭਾ ਨੂੰ ਲੈ ਕੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੱਲੋਂ ਆਰੋਪ ਲਗਾਏ ਜਾ ਰਹੇ ਆ ਕਿ ਈਡੀ ਦੀਆਂ ਜਿਹੜੀਆਂ ਰੇਡਾਂ ਕਰਵਾਈਆਂ ਜਾ ਰਹੀਆਂ, ਕਿਸ ਤਰ੍ਹਾਂ ਦੇਖਦੇ ਆ?
ਈਡੀ ਕੋਈ ਬੀਜੇਪੀ ਦੀ ਨਹੀਂ ਹੈਗੀ। ਇਹਨਾਂ ਨੂੰ ਪਹਿਲਾਂ ਸਮਝਣਾ ਚਾਹੀਦਾ, ਈਡੀ ਇੱਕ ਗਵਰਨਮੈਂਟ ਦਾ ਅਦਾਰਾ ਆ, ਸੁਪਰੀਮ ਕੋਰਟ ਗਵਰਨਮੈਂਟ ਦਾ ਅਦਾਰਾ ਆ। ਇਹ ਜਿਹੜੀਆਂ ਗੱਲਾਂ ਕਰਦੇ ਆ ਕਿ ਈਡੀ ਨੂੰ ਬੀਜੇਪੀ ਪ੍ਰਮੋਟ ਕਰ ਰਹੀ ਹੈ, ਕੁਝ ਨਹੀਂ ਹੋ ਰਿਹਾ। ਇਹ ਸਭ ਭਰਮ ਹੈ, ਸਾਰੇ ਵਹਿਮ ਫਾਲੇ ਜਾ ਰਹੇ ਆ। ਈਡੀ ਇੱਕ ਡਿਪਾਰਟਮੈਂਟ ਹੈ, ਜਿਨ੍ਹਾਂ ਨੇ ਘਪਲੇ ਕੀਤੇ ਆ ਉਹਨਾਂ ਤੇ ਕਾਰਵਾਈਆਂ ਹੋਣੀਆਂ ਹੀ ਹੋਣੀਆਂ। ਤੇ ਜੇ ਇੱਕ ਮਿੰਟ ਜੇ ਆਪਾਂ ਗੱਲ ਕਰੀਏ, ਜੇ ਈਡੀ ਅੱਜ ਸੈਂਟਰ ਗਵਰਨਮੈਂਟ ਦੀ ਗੱਲ ਕਰਦੇ ਆ, ਤੇ ਜਿਹੜੀ ਤੁਸੀਂ ਪੰਜਾਬ ਦੇ ਵਿੱਚ ਈਡੀ ਸੁਖਪਾਲ ਸਿੰਘ ਖਹਿਰੇ ਤੇ ਭੇਜੀ ਸੀ, ਉਹ ਕਿਸ ਗੱਲ ਦੇ ਵਿੱਚ ਰੱਖੋਗੇ ਤੁਸੀਂ? It means ਉਹ ਤੁਹਾਡੀ ਵਿਕਾਊ ਹੈ। ਸੋ ਈਡੀ ਨੂੰ ਬਦਨਾਮ ਕਰਨ ਦੀ ਗੱਲ ਹੈ, ਸਰਕਾਰ ਨੂੰ ਬਦਨਾਮ ਕਰਨ ਦੀ ਗੱਲ ਹੈ। ਸਰਕਾਰ ਆਪਣਾ ਕੰਮ ਕਰ ਰਹੀ ਹੈ, ਡਿਪਾਰਟਮੈਂਟ ਆਪਣੇ ਕੰਮ ਕਰ ਰਹੇ। ਜੇ ਗਲਤ ਕੰਮ ਕੀਤੇ ਤਾਂ ਤੁਹਾਨੂੰ ਡਰਦੇ ਹੋ ਤੁਸੀਂ। ਇੱਕ ਆਪਾਂ ਰੈੱਡ ਲਾਈਟ ਤੇ ਖੜ ਜਾਂਦੇ ਹੋ, ਜੇ ਮੇਰੇ ਕੋਲ ਡਾਕੂਮੈਂਟਸ ਨਹੀਂ ਹੈਗੇ ਤਾਂ ਮੇਰੀਆਂ ਲੱਤਾਂ ਕੰਬਣੀਆਂ ਕਿ ਮੇਰੇ ਕੋਲ ਪੇਪਰ ਨਹੀਂ, ਮੈਨੂੰ ਪੁਲਿਸ ਵਾਲਾ ਚੈੱਕ ਕਰੇਗਾ ਤਾਂ ਮੈਂ ਕੀ ਸ਼ੋਅ ਕਰਨਾ। ਜੇ ਮੇਰੇ ਕੋਲ ਪੇਪਰ ਪੂਰੇ ਆ, ਮੈਂ ਪੂਰੇ ਗਟਸ ਨਾਲ ਖੜਾ। ਸੋ ਜੇ ਤੁਸੀਂ ਪੇਪਰ ਵਰਕ ਪੂਰਾ ਰੱਖਦੇ ਹੋ, ਤੁਸੀਂ ਫੰਡਿੰਗ ਪੂਰੀ ਸਹੀ ਜੈਨੂਇਨ ਤਰੀਕੇ ਨਾਲ ਕੀਤੀ ਹੈ, ਤੁਹਾਨੂੰ ਈਡੀ ਹੋਵੇ, ਡਿਪਾਰਟਮੈਂਟ ਕੋਈ ਹੋਵੇ, ਕਿਸੇ ਕੋਲ ਡਰਨ ਦੀ ਲੋੜ ਨਹੀਂ। It means ਤੁਹਾਡੇ ਮਨ 'ਚ ਖੋਟ ਹੈ, ਤੁਸੀਂ ਅੰਦਰ ਚੋਰੀਆਂ ਕੀਤੀਆਂ ਹੋਈਆਂ, ਉਹ ਹੁਣ ਉਜਾਗਰ ਹੋ ਰਹੀਆਂ, ਹੁਣ ਤੁਸੀਂ ਸਰਕਾਰ ਦਾ ਨਾਮ ਲੈ ਲੈ ਬਦਨਾਮ ਕਰਦੇ। ਸੁਪਰੀਮ ਕੋਰਟ ਆਪਣਾ ਕੰਮ ਕਰ ਰਹੀ ਹੈ, ਉਹਦੇ 'ਚ ਵੀ ਤੁਸੀਂ ਦਖਲਅੰਦਾਜ਼ੀ ਕਰ ਰਹੇ ਹੋ। ਸੁਪਰੀਮ ਕੋਰਟ ਜੇ ਇਹਨਾਂ ਦੇ ਹੱਕ ਦੇ ਮੁਤਾਬਕ ਫੈਸਲਾ ਕਰਦੇ ਤਾਂ ਸੁਪਰੀਮ ਕੋਰਟ ਸਹੀ ਫੈਸਲੇ ਕਰ ਰਹੀ ਹੈ, ਜੇ ਉਹ ਸਰਕਾਰ ਦੇ ਮੁਤਾਬਕ ਚੱਲੇ, ਉਹਦੇ ਮੁਤਾਬਕ ਦੂਜਾ ਫੈਸਲਾ ਕਰਦੇ ਤਾਂ ਉਸਦੀ ਸਰਕਾਰ ਦੀ ਵਿਕਾਊ ਹੈ ਇਹ। ਇਸ ਕਰਕੇ ਇਹਨਾਂ ਦਾ ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਕਰਨ ਦਾ। ਇਹਨਾਂ ਦੇ ਕੋਲ ਕੋਈ ਏਜੰਡੇ ਨਹੀਂ ਹੈਗੇ, ਬੇਸਲੈਸ ਗੱਲਾਂ ਕਰਦੇ ਆ। ਇਹਨਾਂ ਦੇ ਕੋਲ ਸਿਰਫ ਫਲੈਕਸਾਂ ਦਾ ਏਜੰਡਾ, ਐਡਵਰਟਾਈਜ਼ਮੈਂਟ ਦਾ ਏਜੰਡਾ, ਹੋਰ ਇਹਨਾਂ ਦੇ ਕੋਲ ਕੁਝ ਨਹੀਂ ਹੈ।
ਹਾਂਜੀ ਮਨੂ ਜੀ, ਅੱਜ ਇੱਕ ਵੱਡੀ ਜ਼ਿੰਮੇਵਾਰੀ ਹਲਕਾ ਇੰਚਾਰਜ ਨਕੋਦਰ ਦੀ ਦਿੱਤੀ ਗਈ ਹੈ ਬੀਜੇਪੀ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ, ਜੇਪੀ ਨੱਡਾ ਜੀ ਜਿਹੜੇ ਅਧਿਅਕਸ਼ ਨੇ ਸਾਡੀ ਭਾਰਤੀ ਜਨਤਾ ਪਾਰਟੀ ਦਾ, ਉਹਨਾਂ ਦੇ ਨਾਲ ਹੀ ਕਿਹੜੀ ਆ ਸਾਡੇ ਸੁਨੀਲ ਜਾਖੜ ਜੀ ਜਿਹੜੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਆ ਔਰ ਜ਼ਿਲ੍ਹਾ ਅਧਿਅਕਸ਼ ਸਾਡੇ ਮਨੀਸ਼ ਧੀਰ ਜੀ, ਮੈਂ ਸਾਰੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪੂਰੀ ਲੀਡਰਸ਼ਿਪ ਨੂੰ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਬਣਾ ਕੇ ਕਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਆ। ਦੇਖੋ, ਖੁਸ਼ੀ ਦੇ ਨਾਲ ਨਾਲ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਚੀਜ਼ ਹੁੰਦੀ ਹੈ।
ਹਾਂਜੀ।
ਦੇਖੋ, ਕਿਹੜੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ, ਖੁਸ਼ੀ ਦੇ ਨਾਲ ਨਾਲ ਇੱਕ ਤੁਹਾਡੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਪਾਰਟੀ ਪ੍ਰਤੀ ਤੁਹਾਡੀ ਵਫਾਦਾਰੀ ਔਰ ਪਾਰਟੀ ਪ੍ਰਤੀ ਜੋ ਜ਼ਿੰਮੇਵਾਰੀਆਂ ਨੇ, ਉਹਨੂੰ ਮੈਂ ਔਰ ਸਾਡੇ ਸਾਰੇ ਮੰਡਲ ਕਿਹੜੇ ਆ ਜ਼ਿਲ੍ਹਾ ਅਧਿਅਕਸ਼ ਦੀ ਅਧਿਅਕਸ਼ਤਾ ਦੇ ਵਿੱਚ ਕਿਹੜੀ ਪੂਰੀ ਆਪਣੀ ਇਮਾਨਦਾਰੀ ਨਾਲ ਨਿਭਾਉਣ ਦੀਆਂ ਕੋਸ਼ਿਸ਼ਾਂ ਕਰਾਂਗੇ। ਔਰ ਮੈਂ ਅਪੀਲ ਕਰਦਾ ਕਿ ਸਾਡੇ ਨਕੋਦਰ ਹਲਕੇ ਦੀ ਕਿਹੜੀ ਸਮੁੱਚੀ ਲੀਡਰਸ਼ਿਪ ਆ ਕਿ ਆਓ ਰਲ ਕੇ ਹੁਣ ਕਿਹੜੀ ਲੋਕ ਸਭਾ ਦੀ ਚੋਣ ਆ, ਆਪਾਂ ਘਰ ਘਰ ਸੰਪਰਕ ਕਰੀਏ। ਔਰ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਸਾਰਿਆਂ ਨੂੰ ਪਰਖ ਕੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਦੇਖ ਲਿਆ, ਇਸ ਵਾਰ ਮੌਕਾ ਕਿਹੜਾ ਭਾਰਤੀ ਜਨਤਾ ਪਾਰਟੀ ਨੂੰ ਦਿਓ। ਸਾਡੇ ਸਾਰੇ ਮੰਡਲ ਕਿਹੜੇ ਸਾਰੇ ਪਿੰਡਾਂ ਦੇ ਵਿੱਚ ਲੱਗ ਗਏ ਨੇ, ਸ਼ਹਿਰਾਂ 'ਚ ਲੱਗ ਗਏ ਨੇ। ਸੋ ਪੂਰੀ ਕੋਸ਼ਿਸ਼ ਕਰਾਂਗੇ ਕਿ ਕਿਹੜੀ ਇਸ ਵਾਰੀ ਲੋਕ ਸਭਾ ਕਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਜਿੱਤ ਹਾਸਲ ਹੋਵੇ ਔਰ ਆਪਣੀਆਂ ਕਿਹੜੇ ਸਾਡੇ ਰਹਿੰਦੇ ਕੰਮ ਨੇ ਸੈਂਟਰ ਤੱਕ, ਉਹ ਅਸੀਂ ਬਖੂਬੀ ਨਿਭਾਉਣ ਦੇ ਵਿੱਚ ਸਫਲ ਹੋ ਸਕੀਏ। ਸੋ ਇੱਕ ਵਾਰੀ ਮੇਰੇ ਵੱਲੋਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਪੰਕਜ ਜੀ, ਇੱਕ ਵੱਡੀ ਜ਼ਿੰਮੇਵਾਰੀ ਮਿਲੀ ਆ, ਪ੍ਰਧਾਨ ਮੰਤਰੀ ਜਿਹੜੀ ਆਪਣੇ ਟੂਰ ਪ੍ਰੋਗਰਾਮ ਹੁੰਦੇ ਆ, ਉਹਨਾਂ ਦੇ ਵਿੱਚ ਤੁਹਾਡੀ ਇੱਕ ਜ਼ਿੰਮੇਵਾਰੀ ਵੱਡੀ ਲਗਾਈ ਗਈ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਤਾਂ ਮੈਂ ਆਪਣੇ ਦੇਸ਼ ਦੇ ਮਾਨਨੀय ਸਨਮਾਨਨੀय ਪ੍ਰਧਾਨ ਮੰਤਰੀ ਭਾਈ ਨਰਿੰਦਰ ਭਾਈ ਮੋਦੀ ਜੀ ਦਾ ਔਰ ਸਾਡੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ, ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ ਦਾ, ਸਾਡੇ ਪ੍ਰਦੇਸ਼ ਅਧਿਅਕਸ਼ ਜਾਖੜ ਜੀ ਦਾ ਔਰ ਮੰਤਰੀ ਸ਼੍ਰੀ ਨਿਵਾਸਨੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਜਿਹੇ ਛੋਟੇ ਜਿਹੇ ਕਾਰਜਕਰਤਾ ਨੂੰ ਐਡੀ ਵੱਡੀ ਜਿਹੜੀ ਪ੍ਰਧਾਨ ਮੰਤਰੀ ਦੇ ਟੂਰ ਪ੍ਰੋਗਰਾਮਾਂ ਦੀ ਪੰਜਾਬ ਪ੍ਰਦੇਸ਼ ਦੇ ਕੋ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਹੈ। ਦੇਖੋ, ਜਿਹੜਾ ਟਾਰਗੇਟ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸਾਨੂੰ ਦਿੱਤਾ 400 ਪਲੱਸ ਦਾ, ਔਰ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ 400 ਪਲੱਸ ਵਿੱਚ ਅਸੀਂ ਆਪਣੇ ਜਲੰਧਰ ਲੋਕ ਸਭਾ ਦੀ ਸੀਟ ਜਿਹੜੀ ਆ ਵੀ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ ਔਰ ਇੱਕ ਆਪਣਾ ਵੀ ਯੋਗਦਾਨ ਅਸੀਂ ਉਹਨਾਂ 'ਚ ਦੇਵਾਂਗੇ।
ਠੀਕ। ਬਜਾਜ ਸਾਹਿਬ, ਇੱਕ ਜ਼ਿੰਮੇਵਾਰੀਆਂ ਨਕੋਦਰ ਦੇ ਵਿੱਚ ਦੋ ਵੱਡੀਆਂ ਦਿੱਤੀਆਂ ਗਈਆਂ ਨੇ, ਕਿਸ ਤਰ੍ਹਾਂ ਦੇਖਦੇ?
ਸਾਡੇ ਲਈ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਜਿਸ ਤਰ੍ਹਾਂ ਸਾਡੇ ਨਕੋਦਰ ਹਲਕੇ ਦੇ ਇੰਚਾਰਜ ਅਦਿੱਤਿਆ ਭਟਾਰਾ ਮਨੂ ਜੀ ਨੂੰ ਲਗਾਇਆ ਗਿਆ ਹੈ ਤੇ ਨਾਲ ਹੀ ਸਾਡੇ ਪੰਕਜ ਜੀ ਖੜੇ ਆ, ਬਹੁਤ ਹੀ ਸਾਡੇ ਪੁਰਾਣੇ ਕਾਰਿਆਕਰਤਾ, ਜਿਹਨੂੰ ਕਹਿੰਦੇ ਬੂਟਾ ਹੀ ਸ਼ੁਰੂ ਤੋਂ ਸਾਰੇ ਸਾਡੇ ਪੁਰਾਣੇ ਕਾਰਿਆਕਰਤਾ ਦੇ ਨਾਲ ਸ਼ੁਰੂ ਤੋਂ ਇਹ ਲੱਗੇ ਰਹੇ ਆ ਤੇ ਅੱਜ ਇਹਨਾਂ ਨੂੰ ਬਹੁਤ ਹੀ ਵੱਡੀ ਜ਼ਿੰਮੇਵਾਰੀ ਮਿਲੀ ਆ, ਸਾਨੂੰ ਬਹੁਤ ਖੁਸ਼ੀ ਆ। ਤੇ ਨਾਲ ਹੀ ਅਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਤੇ ਜਾਖੜ ਸਾਹਿਬ ਦਾ, ਜੋ ਕਿ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਨਾਲ ਹੀ ਇਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਪਾਰਟੀ ਦੀ ਬਿਹਤਰੀ ਦੇ ਲਈ ਅੱਜ ਤੋਂ ਹੀ, ਅੱਜ ਤੋਂ ਕੀ, ਇਹ ਸ਼ੁਰੂ ਤੋਂ ਹੀ ਲੱਗੇ ਵੀ ਹੋਏ ਆ। ਅਸੀਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ, ਅੱਗੇ ਦਿਨੇ ਹੀ ਲੱਗੇ ਸੀ, ਹੁਣ ਰਾਤ ਨੂੰ ਵੀ ਇਹ ਪਾਰਟੀ ਦੀ ਬਿਹਤਰੀ ਲਈ ਕੰਮ ਕਰਨ, ਤਾਂ ਕਿ ਆਪਣਾ ਨਕੋਦਰ ਮੰਡਲ ਦੇ ਨਾਲ ਨਾਲ ਆਪਾਂ ਇਹ ਜਲੰਧਰ ਲੋਕ ਸਭਾ ਦੀ ਸੀਟ ਵੀ ਆਪਾਂ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ ਝੋਲੀ ਪਾਈਏ। ਤੇ ਨਾਲ ਹੀ ਇਸੇ ਕਰਕੇ ਆਪਾਂ ਆਪਣੇ ਐਮਪੀ ਬਣਾ ਕੇ ਜੋ ਆਪਣੇ ਏਰੀਏ ਦੇ, ਜੋ ਆਪਣੇ ਜਲੰਧਰ ਦੇ ਕੰਮ ਆਪਣੇ ਰਹਿੰਦੇ ਆ, ਆਪਾਂ ਆਪਣੇ ਐਮਪੀ ਦੀ ਬਾਂਹ ਫੜ ਕੇ ਔਰ ਧੱਕੇ ਨਾਲ ਵੀ ਆਪਾਂ ਉਹਨਾਂ ਦਾ ਕੰਮ ਕਰਵਾ ਕੇ ਆਪਾਂ ਇਸ ਪੂਰੇ ਜਲੰਧਰ ਦੀ ਆਪਾਂ ਵਿਕਾਸ ਨੂੰ ਵਧਾਈਏ। ਤੇ ਸਾਰਿਆਂ ਦੇ ਨਾਲ ਹੀ ਤੁਹਾਡੇ ਇੱਕ ਚੈਨਲ ਦੇ ਰਾਹੀਂ ਮੈਂ ਇੱਕ ਮੈਸੇਜ ਵੀ ਦੇਣਾ ਚਾਹੁੰਦਾ। ਜਿਸ ਤਰ੍ਹਾਂ ਸਾਰਿਆਂ ਨੇ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ, ਉਹ ਵੋਟਾਂ ਤੋਂ ਜਦੋਂ ਸ਼ੁਰੂ ਹੁੰਦੀਆਂ ਵਾਅਦੇ ਕਰਨੇ ਸ਼ੁਰੂ ਕਰ ਦਿੰਦੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਇਸ ਮਿਥਕ ਨੂੰ ਤੋੜਦੇ ਹੋਏ ਪ੍ਰਧਾਨ ਮੰਤਰੀ ਮੋਦੀ ਜੀ 9 ਸਾਲ, 9.5 ਸਾਲ ਦੇ ਤਕਰੀਬਨ 10 ਸਾਲ ਹੀ ਹੋ ਜਾਣੇ ਮਈ ਦੇ ਵਿੱਚ, ਉਹਨਾਂ ਨੇ ਸ਼ੁਰੂ ਤੋਂ ਹੀ ਵਿਕਾਸ ਅਖੀਰਲੀ ਲਾਈਨ ਤੱਕ ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਲਈ ਲਾਭਾਰਥੀ ਸਕੀਮਾਂ ਚਲਾ ਕੇ ਉਹਨਾਂ ਨੂੰ ਇਹ ਲਾਭ ਦੇਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਉਹਨਾਂ ਨੇ ਸਿਰਫ ਇਲੈਕਸ਼ਨਾਂ ਦੇ ਵਿੱਚ ਆ ਕੇ ਲਾਭ ਦੇਣ ਦੀ ਕੋਸ਼ਿਸ਼ ਕੀਤੀ ਆ। ਇਹ ਇੱਕ ਮਿਥਕ ਤੋੜਿਆ ਉਹਨਾਂ ਨੇ ਤੇ ਉਹਨਾਂ ਨੇ ਇਹ ਦੱਸਿਆ, ਜੇ ਮੈਂ ਪ੍ਰਧਾਨ ਮੰਤਰੀ ਬਣਿਆ, ਮੈਂ ਲੋਕਾਂ ਦੀ ਸੇਵਾ ਕਰਾਂ। ਇਸੇ ਤਰ੍ਹਾਂ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਪ੍ਰਧਾਨ ਮੰਤਰੀ ਮੋਦੀ ਜੀ ਦੇ ਨਾਲ ਜੁੜੀਏ ਤੇ ਆਪਣੇ ਜੋ ਕੰਮ ਰਹਿੰਦੇ ਉਹਨੂੰ ਆਪਾਂ ਪੂਰਾ ਕਰਾਈਏ।
ਹਾਂਜੀ ਸ਼ੈਫੀ ਜੀ, ਕੀ ਕਹਿਣਾ ਚਾਹੋਗੇ? ਅੱਜ ਨਕੋਦਰ ਦੇ ਵਿੱਚ ਵੱਡੀਆਂ ਦੋ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ।
ਅੱਜ ਨਕੋਦਰ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਆ ਕਿ ਸਾਡੇ ਸੀਨੀਅਰ ਜਿਹੜੇ ਬੀਜੇਪੀ ਦੇ ਕਾਰਜਕਰਤਾ ਪੰਕਜ ਢੀਂਗੜਾ ਜੀ ਨੂੰ ਇੱਕ ਅਹਿਮ ਜ਼ਿੰਮੇਵਾਰੀ ਮਿਲੀ ਆ ਵੀ ਪੰਜਾਬ ਦੇ ਜਿਹੜੇ ਸ਼੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ ਟੂਰ ਆ, ਉਹਨਾਂ ਦੇ ਕੋ ਇੰਚਾਰਜ ਲਗਾਏ ਗਏ ਆ ਤੇ ਨਾਲ ਹੀ ਸਾਡੇ ਮਨੂ ਭਟਾਰਾ ਜੀ ਨੂੰ ਇਸ ਨਕੋਦਰ ਹਲਕੇ ਦਾ ਇੰਚਾਰਜ ਲਗਾਇਆ ਗਿਆ ਆ। ਤੇ ਅੱਜ ਨਕੋਦਰ ਦੇ ਵਿੱਚ ਬਹੁਤ ਹੀ ਵਧੀਆ ਮਾਹੌਲ ਹੈ ਤੇ ਮੈਂ ਇਸ ਦੇ ਲਈ ਸ਼੍ਰੀ ਨਰਿੰਦਰ ਮੋਦੀ ਜੀ ਦਾ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ, ਜੇਪੀ ਨੱਡਾ ਜੀ ਦਾ ਤੇ ਸੁਨੀਲ ਜਾਖੜ ਜੀ ਦਾ ਤੇ ਸਾਡੇ ਜ਼ਿਲ੍ਹਾ ਅਧਿਅਕਸ਼ ਮਨੀਸ਼ ਧੀਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਨਕੋਦਰ ਦੇ ਵਿੱਚ ਸਾਡਾ ਹੁਣ ਇਹੀ ਹੈ ਕਿ ਜਿਹੜਾ ਕਿ ਯੂਥ ਵੀ ਹੈ, ਉਹ ਬਹੁਤ ਹੀ ਸਾਡਾ ਸਾਥ ਦੇ ਰਿਹਾ ਹੈ, ਕਿਉਂਕਿ ਯੂਥ ਵੀ ਹੁਣ ਚਾਹੁੰਦਾ ਹੈ ਕਿ ਅਸੀਂ ਨਕੋਦਰ ਦੇ ਵਿੱਚ ਕੀ, ਪੂਰੇ ਪੰਜਾਬ ਦੇ ਵਿੱਚ ਹੀ ਬੀਜੇਪੀ ਨੂੰ ਲੈ ਕੇ ਆਈਏ, ਕਿਉਂਕਿ ਯੂਥ ਜਿਹੜਾ ਹੈ, ਅੱਜ ਕੱਲ੍ਹ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰਾਂ ਆਈਆਂ ਹੈ, ਇਹ ਬਹੁਤ ਹੀ ਨਾਕਾਮ ਰਹੀਆਂ ਨੇ, ਕਿਉਂਕਿ ਨਸ਼ਾ ਬਹੁਤ ਹੀ ਵੱਧ ਗਿਆ ਹੈ ਤੇ ਨਸ਼ਾ ਦੂਰ ਕਰਨ ਦੇ ਲਈ ਆਪਾਂ ਨੂੰ ਬਹੁਤ ਹੀ ਅਹਿਮ ਮੁੱਦੇ ਉਠਾਉਣੇ ਪੈਣੇ ਆ ਕਿ ਸਾਥ ਦੇਣਾ ਪੈਣਾ ਲੋਕਾਂ ਦਾ ਘਰ ਘਰ ਜਾ ਕੇ, ਕਿ ਜਿਹੜਾ ਕਿ ਅੱਜ ਕੱਲ੍ਹ ਜਿਹੜਾ ਵੈਲ ਐਜੂਕੇਟਿਡ ਆ ਪਰਸਨ ਆ, ਜਿਨ੍ਹਾਂ ਕੋਲ ਚਲੋ ਕੋਈ ਬਿਜ਼ਨਸਮੈਨ ਆ, ਉਹ ਆਪਣੇ ਬੱਚੇ ਬਾਹਰ ਭੇਜ ਰਿਹਾ ਵਾ ਤੇ ਜਿਹੜਾ ਇੱਥੇ ਰਹਿ ਰਹੇ ਆ ਉਹ ਸਿਰਫ ਨਸ਼ੇ ਤੇ ਲੱਗੇ ਹੋਏ ਆ। ਆਪਾਂ ਨੂੰ ਇਸ ਨੂੰ ਵੀ ਨੱਥ ਪਾਉਣੀ ਚਾਹੀਦੀ ਆ। ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆ। ਪਰ ਜੋ ਅੱਜ ਇੱਥੇ ਨਕੋਦਰ ਦੇ ਵਿੱਚ ਦੋ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ ਹੈ ਤੇ ਮੈਂ ਸਾਰਿਆਂ ਦਾ ਇੱਥੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।